ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਲੈ ਕੇ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਪਿੰਡ ਸਾਫੂ ਵਾਲੇ ਦੇ ਵਿੱਚ। ਸਾਫੂ ਵਾਲਾ ਪਿੰਡ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਡਰੋਲੀ ਭਾਈ ਦਾ ਗਵਾਂਢੀ ਪਿੰਡ ਆ। ਜਦੋਂ ਡਰੋਲੀ ਭਾਈ ਵਾਲੇ ਪਾਸੇ ਤੁਸੀਂ ਆ ਕੇ ਸਾਫੂ ਵਾਲੇ ਨੂੰ ਜਾਓਗੇ ਤਾਂ ਤੁਸੀਂ ਮਿੱਤਰੋ ਸਾਫੂ ਵਾਲੇ ਨੂੰ ਸੂਏ ਦੇ ਕੋਲੋਂ ਨਹੀਂ ਮੁੜਨਾ, ਤੁਸੀਂ ਜਿਹੜੀ ਚੰਦਾ ਨੂੰ ਨਵੀਂ ਸੜਕ ਬਣੀ ਆ ਉਹ ਸੜਕ ਮੁੜ ਕੇ ਆਉਣਾ ਸਿੱਧੀ, ਤੇ ਉੱਥੋਂ ਆ ਕੇ ਅੱਗੇ ਇੱਕ ਸਾਫੂ ਵਾਲੇ ਪਿੰਡ ਨੂੰ ਵਿੱਚ ਨੂੰ ਫਿਰ ਸੜਕ ਮੁੜਦੀ ਆ। ਉਹ ਸੜਕ ਜਦੋਂ ਤੁਸੀਂ ਮੁੜ ਕੇ ਆਓਗੇ ਤੇ ਅੱਗੇ ਮਿਲ ਜੂਗਾ ਤੁਹਾਨੂੰ ਆ ਕੇ ਚਰਸਤਾ। ਚਰਸਤੇ ਤੋਂ ਇੱਕ ਤਾਂ ਸਿੱਧੀ ਪਈ ਉਤਰੂਗੀ, ਇੱਕ ਪਿੰਡ ਨੂੰ ਸੜਕ ਜਾਊਗੀ ਤੇ ਇੱਕ ਇੱਟਾਂ ਵਾਲਾ ਚੁਣਿਆ ਹੋਇਆ ਖੜਵੰਜਾ ਸਿੱਧੀ ਤੁਹਾਨੂੰ ਬਾਈ ਹੁਣਾਂ ਦੇ ਘਰੇ ਲੈ ਕੇ ਆ ਜਾਊਗਾ। ਘਰੇਲੂ ਪਰਿਵਾਰ ਆ ਮਿੱਤਰੋ। ਬਾਈ ਹੁਣਾਂ ਦੇ ਕੋਲ ਇੱਕ ਬਹੁਤ ਸੋਹਣੀ ਤੇ ਸੁਨੱਖੀ ਝੋਟੀ ਵਿਕਾਊ ਆ। ਦੂਜਾ ਸੂਆ ਵਾ, ਕਿੰਨੇ ਦਿਨਾਂ ਦੀ ਕੱਚੀ ਆ, ਕਿਹੜੇ ਸੀਮਨ ਤੋਂ ਗੱਭਣ ਆ, ਕੀ ਦੁੱਧ ਦਾ ਰਿਕਾਰਡ ਆ, ਜੋ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ ਜੀ?
ਠੀਕ ਹੈ ਜੀ, ਠੀਕ ਹੈ।
ਸਿਹਤਾਂ ਤੇ ਪਰਿਵਾਰ ਸੁਣਾਓ ਜੀ।
ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਜੀ। ਆਪਣਾ ਨਾਮ ਦੱਸ ਦਈਏ ਜੀ ਇੱਕ ਵਾਰੀ।
ਜਸਵਿੰਦਰ ਸਿੰਘ।
ਸਨ ਆਫ ਜੀ?
ਸਰਜੀਤ ਸਿੰਘ।
ਅੱਛਾ, ਪਿੰਡ ਦੇ ਵਿੱਚ ਆਪਾਂ ਜਾਣਦੇ ਹੁੰਦੇ ਜਿਵੇਂ ਕਹਿ ਕੇ ਕੀ ਕਹਿ ਕੇ ਬੁਲਾਉਂਦੇ?
ਮਾਲੇ ਵਾਲੇ।
ਮਾਲੇ ਵਾਲੇ, ਠੀਕ ਹੈ ਜੀ। ਅੱਛਾ ਸੁੰਦਰ ਬਾਈ, ਝੋਟੀ ਵੇਚਣੀ ਜਿਹੜੀ ਆਪਾਂ, ਇਹ ਕਿਹੜਾ ਸੂਆ ਸੂੰਦੀ ਐਤਕੀ?
ਇਹ ਦੂਜਾ ਸੂਆ ਸੂੰਦੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਇਹ ਲੈ ਜਾਣਾ ਅਜੇ ਹਫਤੇ ਵਾਂਗੂ ਹੀ।
ਹਫਤੇ ਵਾਂਗੂ ਲੈ ਜੂਗੀ। ਅੱਛਾ, ਦੁੱਧ ਕਿੰਨਾ ਚੋ ਲਿਆ ਸੀ ਆਪਾਂ ਪਹਿਲੇ ਸੂਏ?
ਦੁੱਧ ਨੇ ਤੇਰਾਂ ਕਿਲੋ ਦਿੱਤਾ ਪਹਿਲੇ ਸੂਏ।
ਤੇਰਾਂ ਕਿਲੋ ਦੁੱਧ ਪਹਿਲੇ ਸੂਏ ਚੋ ਲਿਆ ਸੀ ਆਪਾਂ।
ਹਾਂ।
ਚੋਣ ਚਾਣ ਚੰਗਾ ਲੱਗਾ ਜੀ?
ਬਹੁਤ ਵਧੀਆ।
ਠੀਕ ਹੈ ਬਾਈ, ਠੀਕ ਹੈ ਬਾਈ, ਓਕੇ। ਤੇ ਅੱਛਾ ਇੱਕ ਗੱਲ ਹੋਰ ਆ, ਐਤਕੀ ਸੀਮਨ ਕਿਹੜਾ ਭਰਾਤਾ ਇਹਨੂੰ ਬਾਈ?
ਇਹਦੇ ਸੀਮਨ ਬਜਰੰਗੀ ਦਾ।
ਬਜਰੰਗੀ ਦਾ। ਫਿਰ ਤਾਂ ਬਈ ਜਿਵੇਂ ਹਫਤਾ ਪਿਆ ਥੱਲੋਂ ਹਜੇ ਵੀ ਹੋਰ ਸੋਹਣੀ ਬਣ ਜਾਣਾ ਇਹਨੇ।
ਬਣੂਗੀ।
ਹੂੰ ਐਤਕੀ ਕੀ ਉਮੀਦ ਆ ਜਿਵੇਂ ਆਪਣੀ ਸਾਂਭੀ ਹੁੰਦੀ ਆ?
ਐਤਕੀ ਦੇਊ ਇਹ ਸੋਲਾਂ ਸਤਾਰਾਂ
ਦੇ ਜੂਗੀ ਦੁੱਧ, ਝੋਟੀ ਖਰੀ ਆ ਹਨਾ?
ਹਾਂ।
ਹੂੰ ਅੱਛਾ, ਰੇਟ ਮਹਾਰਾਜ ਕੀ ਰੱਖਿਆ ਜਾਂਦਾ?
ਇੱਕ ਪਚਵੰਜਾ।
ਇੱਕ ਪਚਵੰਜਾ ਮਾਣ ਤਾਨ ਵਿੱਚ ਹੋ ਜਾਊਗਾ?
ਬਾ ਮਾਣ ਤਾਨ ਹੋ ਜਾਊਗਾ।
ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ।
ਤੋਰੀ ਪ੍ਰਕਾਸ਼।
ਤੋਰੀ ਬਾਈ। ਲੈ ਮਿੱਤਰੋ, ਦੂਜੇ ਸੂਏ ਸੂੰਦੀ ਆ, ਬਜਰੰਗੀ ਦਾ ਇਹਨੂੰ ਸੀਮਨ ਲੱਗਿਆ ਹੋਇਆ ਕਰਮਾਂ ਵਾਲੀ ਨੂੰ ਮਿੱਤਰੋ। ਤੇਰਾਂ ਕਿਲੋ ਦੁੱਧ ਮਾਲਕਾਂ ਨੇ ਪਹਿਲੇ ਸੂਏ ਦੇ ਥੱਲੋਂ ਚੋ ਲਿਆ ਸੀ। ਦੂਜਾ ਸੂਆ ਇਹ ਐਤਕੀ ਹੁਣ ਇਹਨੇ ਸੂਣਾ ਵਾ, ਪੰਦਰਾਂ ਸੋਲਾਂ ਕਿਲੋ ਦੇ ਦੂ। ਉਹਨੂੰ ਲੈ ਜੀ ਪਰਾਂ ਨੂੰ ਖੜਿਆ। ਪੰਦਰਾਂ ਸੋਲਾਂ ਕਿਲੋ ਦੁੱਧ ਟੌਰਨ ਵਾਲੀ ਦੇ ਜੂਗੀ ਕਰਮਾਂ ਵਾਲੀ ਮਿੱਤਰੋ, ਕਿਉਂਕਿ ਸੁਨੱਖੀ ਬਹੁਤ ਆ ਝੋਟੀ, ਸਾਫ ਸੁਥਰੀ ਚੰਗੀ ਆ, ਲੇਵਾ ਲੂਵਾ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਪਲੀ ਸੰਭੀ ਮੰਨ ਲਓ ਪੱਧਰੀ ਸਮੱਧਰੀ ਕੱਦ ਦੇ ਵਿੱਚ, ਮੰਨ ਲਓ ਤੁਸੀਂ ਜਿਵੇਂ ਕਹਿ ਦਿੰਦੇ ਦਰਮਿਆਨੇ ਮਧਰੀ ਡੋਲ ਦੇ ਵਿੱਚ, ਬਾਹਲਾ ਕੱਦ ਨਜਾਇਜ਼ ਛੋਟਾ ਵੀ ਨਹੀਂ ਤੇ ਬਾਹਲਾ ਨਜਾਇਜ਼ ਵੱਡਾ ਵੀ ਨਹੀਂ, ਦਰਮਿਆਨੀਆਂ ਮਈਆਂ ਦੇ ਵਿੱਚੋਂ ਕੱਦ ਚੰਗਾ ਵਾ ਇਹਦਾ ਕਰਮ ਵਾਲੀ ਦਾ। ਸੋਹਣਾ ਸੁਨੱਖਾ ਇਹਨੂੰ ਸਿੰਗ ਲੱਗਾ ਹੋਇਆ, ਥਣ ਚਾਰ ਆ, ਚਾਰੇ ਸਾਫ ਸੁਥਰੇ ਆ, ਚੰਗਾ ਭਾਲ ਹੈਗੀ। ਉੱਨੀ ਇੱਕੀ ਲੇਵੇ ਦੇ ਉੱਤੇ ਪਾਈ ਹੋਈ, ਕਈ ਵਾਰ ਮੈਂ ਇੱਕ ਪਾਸੇ ਨੂੰ ਬਹਿ ਜਾਂਦੀ ਆ ਕਿਉਂਕਿ ਲੇਵਾ ਪੱਧਰਾ ਬਹੁਤ ਆ, ਪਟਨਾ ਵਾਲਾ ਲੇਵਾ ਵਾ ਮਿੱਤਰੋ ਕਰਮ ਵਾਲੀ ਨੂੰ। ਹਾਂ, ਆਹ ਵੇਖੋ ਬਾਈ, ਆਹ ਡਿਜ਼ਾਈਨ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਾ ਬਾਈ, ਐਨ ਚਵਾਈ ਚੂਈ ਵਾਲਾ ਮੁੱਠੀਆ ਸਿੰਗ ਵਿਖਾਈ ਦੀ ਵੇਖੀ, ਬਹੁਤ ਸੋਹਣਾ ਸਿੰਗ, ਇੱਕੋ ਜਿਹੇ ਦੋਵੇਂ ਸਿੰਗ ਆ, ਐਨ ਰੀਜਨ ਜਮਾਂ ਸਾਫ ਸੁਥਰੇ, ਓਕੇ ਦੀ ਰਿਪੋਰਟ ਆ ਜਮਾਂ। ਬਾਈ ਨੰਬਰ ਦੱਸਿਆ ਜੀ ਆਪਣਾ ਜੀ।
ਇਕਿਆਸੀ ਨੌਂ ਸੌ ਅਠਾਹਠ ਜ਼ੀਰੋ ਜ਼ੀਰੋ ਦੋ ਸੌ ਸੱਠ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਇਕਿਆਸੀ ਨੌਂ ਸੌ ਅਠਾਹਠ ਜ਼ੀਰੋ ਜ਼ੀਰੋ ਦੋ ਸੌ ਸੱਠ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਮਿੱਤਰੋ ਤੁਸੀਂ ਰਾਬਤਾ ਕਾਇਮ। ਪਿੰਡ ਆ ਜਿਹੜਾ ਸਾਫੂ ਵਾਲਾ, ਜਿਹੜਾ ਲੱਗਦਾ ਵਾ ਬਾਈ ਨੂੰ ਮੋਗਾ। ਬਾਕੀ ਸਾਰੀ ਜਾਣਕਾਰੀ ਲਈ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ ਮਿੱਤਰੋ। ਬਜਰੰਗੀ ਤੋਂ ਗੱਭਣ ਆ, ਦੂਜਾ ਸੂਆ ਝੋਟੀ ਆ, ਚੰਗੇ ਦੁੱਧ ਦੀ ਮਾਲਕਣ।